ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਪਹਿਲਾਂ ਤਾਂ ਪੇਜ ਨੂੰ ਕਰ ਲਓ ਫੋਲੋ ਐਂਡ ਲਾਈਕ। ਅੱਜ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ ਗੰਡੋਏ ਦੀ ਖਾਦ ਕਿਵੇਂ ਤਿਆਰ ਕੀਤੀ ਜਾਂਦੀ ਹੈ। ਇਸ ਗੰਡੋਏ ਦੀ ਖਾਦ ਦੇ ਬਹੁਤ ਫਾਇਦੇ ਨੇ ਕਿਸਾਨ ਭਾਈਆਂ ਨੂੰ, ਜ਼ਿਮੀਂਦਾਰ ਭਾਈਆਂ ਨੂੰ। ਜਿੱਥੇ ਇਹ ਰੇਹ ਪੈ ਗਈ ਆਪਣੀ, ਉੱਥੇ ਕੋਈ ਚੀਜ਼ ਪਾਉਣ ਦੀ ਲੋੜ ਨਹੀਂ। ਆਪਣਾ ਪ੍ਰੋਜੈਕਟ ਜੀਰਕਪੁਰ ਚੰਡੀਗੜ੍ਹ ਵਿੱਚ ਲੱਗਿਆ ਹੋਇਆ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ ਅਸੀਂ। ਪੂਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ। ਦੇਖੋ, ਵੀਡੀਓ ਵਿੱਚ ਦੇਖ ਰਹੇ ਹੋ ਗੰਡੋਏ, ਦਿਖ ਰਿਹਾ ਤੁਹਾਨੂੰ ਗੰਡੋਏ? ਦੇਖੋ ਇਹਦੇ 'ਚ, ਇਸ ਗੰਡੋਏ ਤੋਂ ਹੀ ਖਾਦ ਤਿਆਰ ਹੁੰਦੀ ਹੈ। ਜੇ ਕਿਸੇ ਵੀਰ ਭਾਈ ਨੇ ਪ੍ਰੋਜੈਕਟ ਲਵਾਉਣਾ ਹੋਵੇ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ। ਬਾਕੀ ਤੁਸੀਂ ਪੇਜ ਨੂੰ ਫੋਲੋ ਐਂਡ ਲਾਈਕ ਕਰੋ। ਜਿੱਥੇ ਇਹ ਖਾਦ ਪੈ ਗਈ ਵੀਰੇ, ਉੱਥੇ ਕੁਝ ਪਾਉਣ ਦੀ ਲੋੜ ਨਹੀਂ। ਇਹ ਹੁਣ ਬੈੱਡ ਤਿਆਰ ਕਰ ਰਹੇ ਨੇ, ਇਹਨਾਂ 'ਚ ਮਾਲ ਛੱਡਿਆ ਜਾਊਗਾ ਹਲੇ। ਤੇ ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਾਂਗੇ। ਆਪਣੇ ਪੇਜ ਨੂੰ ਕਰ ਲਓ ਫੋਲੋ।